ਮੈਡਮ ਅਮਨੀਤ ਕੌਂਡਲ ਜੀ IPS SSP Bathinda ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਥਾਣਾ ਕਨਾਲ ਕਲੋਨੀ ਦੇ ਮੁੱਖ ਅਫਸਰ ਹਰਜੀਵਨ ਸਿੰਘ ਵੱਲੋਂ ਜਿਹੜਾ ਸੀ ਇੱਕ ਨਾਕਾਬੰਦੀ ਦੌਰਾਨ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਬਰਾਮਦਗੀ ਤੋਂ ਬਾਅਦ ਉਹਦੇ ਖਿਲਾਫ ਜਿਹੜਾ ਹੈਗਾ FIR ਦਰਜ ਕੀਤੀ ਗਈ ਹੈ, ਜਿਸ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਭੇਜਿਆ ਗਿਆ।
ਕਿੱਥੋਂ ਲੈ ਕੇ ਆਏ ਸਰ?
ਇਹ ਹਰਿਆਣੇ ਦੇ ਵਿੱਚੋਂ ਦੇਸੀ ਯੋਧਾਂ ਦਾ ਰਹਿਣ ਵਾਲਾ ਹੈਗਾ, ਹਰਿਆਣਾ ਦੇ ਵਿੱਚੋਂ ਹੀ ਲੈ ਕੇ ਆਇਆ ਸੀ। ਅੱਗੇ ਨੇ ਵੱਖ-ਵੱਖ ਥਾਂ ਤੇ ਜਿਹੜੀ ਇਹਨੇ ਸਪਲਾਈ ਕਰਨੀ ਸੀ।
ਇਹਦੀ ਕਿੰਨੀ ਕੀਮਤ ਬਣਦੀ ਹੈ ਸਰ?
ਕੀਮਤ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ ਕਿ 150 ਗ੍ਰਾਮ ਕਿੰਨੀ ਕੀਮਤ।
ਸਰ, ਜਿਹੜੀ ਤੁਸੀਂ ਕਹਿੰਦੇ ਬਠਿੰਡੇ 'ਚ ਹੀ ਕਰਨੀ ਸੀ ਕਿ ਹੋਰ ਜ਼ਿਲ੍ਹਿਆਂ 'ਚ?
ਪਹਿਲਾਂ ਵੀ ਕੋਈ ਮਾਮਲੇ ਦਰਜ?
ਉਹ ਜਿਹੜੇ ਇਹਦੇ ਪੱਕੇ ਹੈਗੇ ਹੈਗੇ, ਜਿਵੇਂ ਕੋਈ ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ, ਇਦਾਂ ਦੇ ਪੁਆਇੰਟਾਂ ਤੇ ਜਿੱਥੇ ਕੋਈ ਔਨ ਡਿਮਾਂਡ ਇਹ ਸਪਲਾਈ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ?
ਉਹ ਹਜੇ ਇਹ ਹਰਿਆਣੇ ਦੇ ਰਹਿਣ ਵਾਲਾ ਹੋਣ ਕਰਕੇ ਉਹਦੇ ਅਸੀਂ ਪਤਾ ਕਰ ਰਹੇ ਹਾਂ ਕਿ ਕੋਈ ਹੋਰ ਮੁਕੱਦਮਾ ਇਹਦੇ ਖਿਲਾਫ ਦਰਜ ਹੈ ਜਾਂ ਨਹੀਂ।
ਸਰ, ਕਿੰਨੀ ਏਜ ਹੈ?
ਇਹ ਜੁਵਨਾਈਲ ਹੈਗਾ ਜੀ, 17 ਕੁ ਸਾਲ ਦਾ ਹੈਗਾ।
ਸਰ, ਇਹ ਕੋਈ ਬੰਦਾ ਇਹਨੂੰ ਹਾਇਰ ਕਰਕੇ ਅੱਗੇ ਕਰ ਰਿਹਾ ਸੀ ਕਿ ਆਪ ਹੀ ਕਰ ਰਿਹਾ ਸੀ?
ਉਹਦੇ ਬਾਰੇ ਹਜੇ ਅਸੀਂ ਡਿਟੇਲ ਨਾਲ ਪੁੱਛਗਿੱਛ ਕਰ ਰਹੇ ਹਾਂ। ਅੱਗੇ ਜੋ ਪੁੱਛਗਿੱਛ ਦੌਰਾਨ ਕੋਈ ਐਦਾਂ ਦੀ ਕੋਈ ਗੱਲ ਸਾਹਮਣੇ ਆਊ, ਬਾਅਦ ਦੇ ਵਿੱਚ ਦੱਸ ਦਿਆਂਗੇ।
ਠੀਕ।